ਇਹਨਾਂ ਨੂੰ ਤੂੰ ਡੋਬ ਡੋਬ ਮਾਰਿਆ ਨਾ, ਸ਼ਾਮ ਦੰਡ ਦੱਸਿਆ, ਇਹਨਾਂ ਡੁਬਕੀਆਂ ਦੇ ਦੇ ਤੇਰੀ ਸ਼ਰਾਬ ਲਾਉਣੀ ਇਦਾਂ ਕੱਢ ਕੱਢ ਕੇ, ਤੇਰੀ ਲਾਉਂਦੇ ਵੇਖੀ ਪੀਤੀ ਕਿੱਦਾਂ ਲਾਉਣੀ ਇਹਨਾਂ ਨੇ। ਤੇ ਕੁਝ ਦਿਨ ਪਹਿਲਾਂ ਇਹਨਾਂ ਦੇ ਇੱਕ ਬੰਦੇ ਨੇ ਸੈਸ਼ਨ ਦੇ ਵਿੱਚ ਇਹ ਗੱਲ ਕਹੀ ਵੀ ਆਪਾਂ ਪਾਣੀ ਤੇ ਬੜੀ ਦੂਰ ਦੀ ਗੱਲ ਆ, ਜਿਹੜੇ ਬੰਨ ਨੇ ਬੜਬੜੇ ਤਗੜੇ ਮਾਰੇ ਨੇ, ਤੂੰ ਕਿਤੇ ਸਾਡੇ ਕੋਲ ਇੱਕ ਵਾਰ ਆ, ਤੈਨੂੰ ਵੇਖੀ ਕਿਤੇ ਦੱਸ ਦੇ ਬੰਨ ਤੇ ਖਿਲਾਰ ਕੇ ਤੂੰ ਬੰਨ ਕਿਹੜਾ ਮਾਰਿਆ। ਇਹ ਲੋਕ ਇੰਨੇ ਅੱਕੇ ਨੇ, ਤੈਨੂੰ ਡੋਬ ਡੋਬ ਇਹਨਾਂ ਮਾਰਨਾ।
ਸਰਕਾਰ ਤਾਂ ਕਹਿ ਰਹੀ ਹੈ ਪ੍ਰਬੰਧ ਬਹੁਤ ਹੈ। ਮੁੱਖ ਮੰਤਰੀ ਤੁਹਾਡੇ ਇੱਧਰ ਹੀ ਦੀਨਾ ਨਗਰ ਆਏ, ਕਹਿੰਦੇ ਹੈਲੀਕਾਪਟਰ ਛੱਡਤਾ ਲੋਕਾਂ ਦੀ ਖਾਤਰ, ਮੈਂ ਚੱਲਿਆ ਕਾਰਾਂ ਤੇ, ਇਹ ਹੈਲੀਕਾਪਟਰ ਹੁਣ ਲੋਕਾਂ ਲਈ ਮਦਦ ਕਰੂਗਾ।
ਉਹ ਇਹ ਹੈਲੀਕਾਪਟਰ ਦਾ ਤੇਰੇ ਦਾ ਸਿਰ ਵੱਢਣਾ। ਇੱਥੇ ਲੋਕ ਤੇ ਵਿਚਾਰੇ ਗਰਾਊਂਡ ਤੇ ਪਾਣੀ ਤੋਂ ਨਿਹੱਥੇ ਹੋ ਕੇ ਬੈਠੇ ਨੇ। ਜਿੱਦਾਂ ਇੱਕ ਬੰਦੇ ਕੁੱਤੇ ਨੂੰ ਰੋਟੀ ਪਾਉਂਦੇ ਆ, ਜਹਾਜ਼ ਕਹਿੰਦੇ ਵੀ ਜਹਾਜ਼ ਲੋਕਾਂ ਦਾ ਦੇਤਾ, ਚਾੜਿਆ ਕੋਟ ਉੱਤੇ ਹਨਾ, ਥੱਲੇ ਸੁੱਟ ਰਹੇ ਪਾਣੀ 'ਚ। ਉਹ ਜਿਹੜੇ ਲੋਕ ਇੱਥੇ ਮਰ ਰਹੇ ਨੇ ਉਹਨਾਂ ਨੂੰ ਦਓ, ਜਹਾਜ਼ਾਂ ਤੁਹਾਡਿਆਂ ਦਾ ਆਪਾਂ ਸਿਰ ਵੱਢਣਾ। ਤਗੜਾ ਹੋ ਕੇ ਤੂੰ ਦਿੱਲੀ ਦੇ ਦਲਾਲ ਜਿਹੜੇ ਆ ਭਈਆਂ ਨੂੰ ਖੁਸ਼ ਕਰ ਤੇ ਤੈਨੂੰ ਵੇਖੀਏ ਕਿੱਦਾਂ ਬੰਦੇ ਦੇ ਪੁੱਤ ਬਣਾਉਂਦੇ। ਇਹ ਯਾਦ ਰੱਖਦੇ ਨੇ ਲੋਕ ਕੀਤੀ ਹੋਈ ਦੀ। ਤੂੰ ਇੱਕ ਵਾਰੀ ਤੂੰ ਸਾਨੂੰ ਹੁਣ ਚੜਾਉਣਾ ਨਾ ਵੀ ਜਹਾਜ਼ ਤੁਹਾਨੂੰ ਦੇ ਦਿੱਤਾ। ਬਿੱਲੀ ਦੁੱਧ ਪੀਜੇ ਨਾ, ਜਦੋਂ ਦੁੱਧ ਪੀ ਕੇ ਉਹ ਕੋਠੇ ਤੇ ਖਲੋ ਕੇ ਮੁੱਛਾਂ ਨੂੰ ਤਾ ਦਿੰਦੀ, ਉਦੋਂ ਸਾਨੂੰ ਅੱਗ ਲੱਗਦੀ। ਤੂੰ ਸਾਨੂੰ ਦੇਣ ਦਿਆਂ ਹੁਣ ਸਾੜਨ ਦਿਆਂ। ਤੇਰੇ ਜਹਾਜ਼ ਨੂੰ ਲੋਕਾਂ 'ਚ ਲਿਆ ਕੇ ਤੂੰ ਤਿੰਨ ਦਿਨ ਤੇ ਪਤਾ ਨਹੀਂ ਚਾਰ ਦਿਨ ਕਿਹੜੀ ਸਟੇਟ 'ਚ ਫਿਰਦਾ ਰਿਹਾ, ਤੇਰੀ ਲੱਥੀ ਤੇ ਤੈਨੂੰ ਫੇਰ ਪਤਾ ਲੱਗਾ ਤੇ ਦੁਨੀਆ ਤੇ ਡੁੱਬ ਗਈ। ਇੱਕ ਵਾਰ ਨਹੀਂ ਸਟੇਟ ਦੇ ਮੁੱਖ ਮੰਤਰੀ ਨੇ ਸੈਂਟਰ ਨੂੰ ਕਿਹਾ ਵੀ ਸਾਡੇ ਕੁਦਰਤੀ ਆਫਤ ਆ ਗਈ ਹੈ, ਸਾਨੂੰ ਰਾਸ਼ਟਰੀ ਪੈਕੇਜ ਹੀ ਦੇ ਦੇ, ਤੂੰ ਸਾਡੇ ਲਈ ਮੰਗ ਲਾ, ਤੂੰ ਆਪਣੇ ਤੇ ਮੰਗਣਾ ਕੀ। ਜਦੋਂ ਉਹਨਾਂ ਨੇ ਦੇਣਾ ਹੜ੍ਹਾਂ ਦੇ ਨਾਂ ਤੇ, ਇਹਨਾਂ ਨੇ ਆਸ਼ੀ ਕਰਨੀ, ਜਹਾਜ਼ ਇਹਨਾਂ ਦਿੱਲੀ ਵਾਲਿਆਂ ਨੂੰ ਦੇ ਦੇਣਾ, ਹੋਰ ਤੇ ਕੋਈ ਨਹੀਂ। ਇਹਨਾਂ ਨੇ ਵਿਆਹ ਹੀ ਦੋ ਜਿਹੜੇ ਚਾਰ ਰਹਿ ਜਾਣਗੇ ਉਹਨਾਂ ਦੇ ਕਰ ਲੈਣੇ ਨੇ। ਉਹ ਇਹ ਤਾਂ ਲੋਕ ਇਹ ਮੰਗਦੇ ਆ ਨੂੰ ਕਿਸ਼ਤੀ ਦੇ ਦਿਓ, ਆਪਾਂ ਕਿਸ਼ਤੀ 'ਚ ਆਪ ਹੀ ਚੱਲ ਜੀਏ। ਕਿਸ਼ਤੀਆਂ ਤੱਕ ਨਹੀਂ ਇਹਨਾਂ ਦਿੱਤੀ। ਤੁਸੀਂ ਇਹਨਾਂ ਦੀ ਹਾਲਤ ਤੇ ਵੇਖੋ, ਆ ਪੈਰ ਗਲ ਗਿਆ ਉਹ ਵੇਖੋ ਕੀ ਇਹਨਾਂ ਦੀ ਹਾਲਤ ਆ, ਹੱਥ ਵੇਖੋ, ਇਹਨਾਂ ਨੇ ਕੀ ਇਲਾਜ ਕਰਨਾ। ਕੋਈ ਪਾਣੀ ਇੱਥੇ ਇਹਨਾਂ ਨੂੰ, ਇਹਨਾਂ ਕੋਲ ਮਸ਼ੀਨਾਂ ਹੀ ਹੈ ਨਹੀਂ ਪੀਣ ਲਈ। ਤੁਹਾਡੇ ਕੋਲ ਪਾਣੀ ਸੰਗਤ ਨੇ ਦੇਤਾ, ਤੂੰ ਉਦਾਂ ਹੀ ਸਾਨੂੰ ਪਾਣੀ 'ਚ ਡੋਬ ਕੇ ਮਾਰਤਾ ਯਾਰ। ਇਹਨਾਂ ਦਾ ਕੁਝ ਦਿਨ ਪਹਿਲਾਂ ਇੱਕ ਦਿੱਲੀ ਦਾ ਭਈਆ ਬੋਲਦਾ ਸੀ, ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਸਰਕਾਰ ਬਣਾਉਣ ਲਈ ਸਾਰੇ ਸ਼ਾਮ ਦੰਡ ਵੰਡ ਦਾਂਗੇ, ਤੇ ਉਹਦੇ 'ਚ ਸਭ ਤੋਂ ਵੱਡਾ ਉਹਨਾਂ ਨੇ ਮਾਝੇ ਵਾਲਿਆਂ ਨੂੰ ਡੋਬ ਕੇ ਇਹ ਸ਼ਾਮ ਦੰਡ ਵਰਤਿਆ। ਤੇ ਜਿਹੜੀ ਇਹਦੀ ਪੀਤੀ ਸ਼ਰਾਬ ਆ ਨਾ, ਇਹ ਮਾਝੇ ਵਾਲੇ ਇਦਾਂ ਲਾਉਣਗੇ, ਡੋਬ ਡੋਬ ਕੇ ਤੈਨੂੰ ਇੱਥੋਂ ਕੱਢਣਗੇ। ਇਹ ਹਿਸਾਬ ਨਹੀਂ ਰੱਖਦੇ ਹੁੰਦੇ ਮਾਝੇ ਵਾਲੇ ਲੋਕ, ਸਿਰ ਤੇ ਭਾਜੀ ਨਹੀਂ ਰੱਖੀਏ, ਜੇ ਚਾੜੀਏ ਤੇ ਲਾਹ ਕੇ ਵੀ ਤੈਨੂੰ ਵਿਖਾਉਣਗੇ ਭੰਤਿਆ। ਤੇ ਇਹ ਭੰਤੇ ਨੇ ਇੰਨੀ ਮਾੜੀ ਹਰਕਤ ਕਰਕੇ ਜਿਹੜੇ ਤਿੰਨ ਤਿੰਨ ਮਹੀਨੇ ਪਹਿਲਾਂ ਪਤਾ ਲੱਗ ਗਿਆ ਸੀ ਮੌਸਮ ਦਾ ਵੀ ਪਾਣੀ ਬਹੁਤ ਜ਼ਿਆਦਾ ਬਾਰਿਸ਼ਾਂ ਹੋ ਰਹੀਆਂ, ਇਹਨੇ ਸਾਡੇ ਫਲੱਡ ਗੇਟ ਜਿਹੜੇ ਖੋਲੇ ਨਹੀਂ ਜਾਣ ਬੁੱਝ ਕੇ। ਜਿਹੜੇ ਆਹ ਬੰਦੇ ਮਰੇ ਨੇ ਇਹਨਾਂ ਦੀ ਨਲਾਇਕੀ ਕਰਕੇ ਸਰਕਾਰ ਦੀ ਮਰੇ ਨੇ, ਇਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ, ਮੰਤਰੀ ਤੇ ਮੁੱਖ ਮੰਤਰੀ ਤੇ, ਉਹਨਾਂ ਨੂੰ ਫੜ ਕੇ ਇੱਥੇ ਲੋਕਾਂ ਦੇ ਵਿੱਚ ਛੱਡਣਾ ਚਾਹੀਦਾ।
Punjab ਬੁਰੀ ਤਰੀਕੇ ਨਾਲ ਹੜ੍ਹ ਪ੍ਰਭਾਵਿਤ ਹੈ ਤੇ ਖਾਸ ਕਰਕੇ ਅਸੀਂ ਸਾਰਿਆਂ ਨੇ ਦੇਖਿਆ ਹੈ ਕਿ ਜਿੱਥੇ ਕਰਤਾਰਪੁਰ ਕੋਰੀਡੋਰ ਹੈ ਜਾਂ ਡੇਰਾ ਬਾਬਾ ਨਾਨਕ ਦਾ ਜੋ ਏਰੀਆ ਹੈ, ਉਸ ਦੇ ਵਿੱਚ ਪਾਣੀ ਵੱਡੀ ਮਾਤਰਾ ਦੇ ਵਿੱਚ ਹੈ। ਬੇਸ਼ੱਕ ਹੁਣ ਪਾਣੀ ਘਟਣਾ ਸ਼ੁਰੂ ਹੋਇਆ, ਪਰ ਲੋਕਾਂ ਦੇ ਸਾਹ ਹਜੇ ਵੀ ਸੂਤੇ ਹੋਏ ਆ। ਲੋਕਾਂ ਨੂੰ ਡਰ ਲੱਗ ਰਿਹਾ ਕਿ ਜਿਵੇਂ ਮੌਸਮ ਹੈ, ਬਰਸਾਤਾਂ ਹੋ ਰਹੀਆਂ, ਕਿਤੇ ਅਸੀਂ ਫਿਰ ਉਸ ਪਾਸੇ ਵੱਲ ਨਾ ਤੁਰ ਪਈਏ। ਪਰ ਫਿਰ ਵੀ ਜਿੱਥੋਂ ਤੱਕ ਤੁਸੀਂ ਤਸਵੀਰ ਦੇਖੋਗੇ, ਪਿੱਛੇ ਪਾਣੀ ਪਾਣੀ ਖੜਾ ਹੈ। ਸਰਕਾਰ ਦਾ ਪ੍ਰਬੰਧ ਕਿਹੋ ਜਿਹਾ ਰਿਹਾ, ਪ੍ਰਸ਼ਾਸਨ ਦਾ ਪ੍ਰਬੰਧ ਕਿਹੋ ਜਿਹਾ ਰਿਹਾ, ਕੀ ਇਹ ਹੜ੍ਹ ਕੁਦਰਤੀ ਨੇ ਜਾਂ ਸਰਕਾਰ ਦੀਆਂ ਅਣਗਹਿਲੀਆਂ ਨੇ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਭਾਈ ਸਤਵੰਤ ਸਿੰਘ ਜੀ ਦੇ ਭਤੀਜੇ ਇਸ ਵਕਤ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਜਿਹੜੀ ਇਹ ਸਥਿਤੀ ਬਣੀ ਹੈ, ਜਿਸ ਤਰੀਕੇ ਨਾਲ ਤੁਹਾਡਾ ਪੂਰਾ ਏਰੀਆ ਡੁੱਬਿਆ? ਆਪਾਂ ਹੁਣ ਦੇਖਿਆ ਕਿ ਆ ਦਰਖਤਾਂ ਦੇ ਪੱਤੇ ਦੱਸਦੇ ਆ ਕਿ ਇੱਥੇ ਦਸ ਦਸ ਫੁੱਟ ਤੋਂ ਉੱਪਰ ਪਾਣੀ ਸੀ। ਕੀ ਹਾਲਾਤ ਸੀ ਤੁਹਾਡੇ ਏਰੀਆ ਤੇ ਹੁਣ ਵੀ ਕੀ ਹਾਲਾਤ ਨੇ ਇਸ ਵਕਤ?
ਮੈਨੂੰ ਤੇ ਇਦਾਂ ਲੱਗਦਾ ਵੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ, ਜਿਹੜੀ ਕੁਦਰਤੀ ਆਫਤ ਆ ਜਾਣੀ ਉਹ ਇੱਕ ਹੋਰ ਚੀਜ਼ ਹੁੰਦੀ ਹੈ।
ਜੀ।
ਜਿਹੜਾ ਕਿਸੇ ਨੂੰ ਮਿੱਥ ਕੇ ਮਾਰਨਾ ਉਹ ਇੱਕ ਜ਼ੁਲਮ ਤੇ ਪਾਪ ਆ।
ਜੀ।
ਮੈਂ ਸਮਝਦਾ ਜਿਹੜੀ ਕੇਂਦਰ ਦੀ ਸਰਕਾਰ ਤੇ ਜਿਹੜੀ ਭੰਤੇ ਸ਼ਰਾਬੀ ਦੀ ਸਰਕਾਰ ਸੀ, ਉਹਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੁਝ ਦਿਨ ਪਹਿਲਾਂ ਇਹਨਾਂ ਦੇ ਇੱਕ ਬੰਦੇ ਨੇ ਸੈਸ਼ਨ ਦੇ ਵਿੱਚ ਇਹ ਗੱਲ ਕਹੀ ਵੀ ਆਪਾਂ ਪਾਣੀ ਤੇ ਬੜੀ ਦੂਰ ਦੀ ਗੱਲ ਆ, ਜਿਹੜੇ ਬੰਨ ਨੇ ਬੜੇ ਬੜੇ ਤਗੜੇ ਮਾਰੇ ਨੇ।
ਹੂੰ।
ਤੇ ਮੈਂ ਉਹਨੂੰ ਇਹ ਪੁੱਛਣਾ ਚਾਹੁੰਦਾ, ਆ ਮਾਝੇ ਦੇ ਜਿਹੜੇ ਧਰਤੀ ਦੇ ਲੋਕ ਨੇ, ਇਹ ਅਣਖ ਤੇ ਗੈਰਤ ਵਾਲੇ ਲੋਕ ਨੇ। ਤੂੰ ਕਿਤੇ ਸਾਡੇ ਕੋਲ ਇੱਕ ਵਾਰ ਆ, ਤੈਨੂੰ ਵੇਖੀ ਕਿਤੇ ਦੱਸ ਦੇ ਬੰਨ ਤੇ ਖਿਲਾਰ ਕੇ ਤੂੰ ਬੰਨ ਕਿਹੜਾ ਮਾਰਿਆ। ਇਹ ਲੋਕ ਇੰਨੇ ਅੱਕੇ ਨੇ, ਤੈਨੂੰ ਡੋਬ ਡੋਬ ਇਹਨਾਂ ਮਾਰਨਾ। ਤੇ ਇਹ ਭੰਤੇ ਨੇ ਇੰਨੀ ਮਾੜੀ ਹਰਕਤ ਕਰਕੇ ਜਿਹੜੇ ਤਿੰਨ ਤਿੰਨ ਮਹੀਨੇ ਪਹਿਲਾਂ ਪਤਾ ਲੱਗ ਗਿਆ ਸੀ ਮੌਸਮ ਦਾ ਵੀ ਪਾਣੀ ਬਹੁਤ ਜ਼ਿਆਦਾ ਬਾਰਿਸ਼ਾਂ ਹੋ ਰਹੀਆਂ, ਇਹਨੇ ਸਾਡੇ ਫਲੱਡ ਗੇਟ ਜਿਹੜੇ ਖੋਲ੍ਹੇ ਨਹੀਂ ਜਾਣ ਬੁੱਝ ਕੇ। ਉਸ ਤੋਂ ਮਾੜੀ ਗੱਲ ਇਹਨਾਂ ਨੇ ਸਾਡੇ ਨਾਲ ਜਿਹੜੀ ਕੀਤੀ, ਜਿਹੜੀ ਕੇਂਦਰ ਜਿਹੜੇ ਆ ਧੂਸੀ ਬੰਨ ਤੇ ਵੇਖੋ ਤੁਸੀਂ ਫੌਜ ਦੇ ਜਵਾਨ ਬੈਠੇ ਨੇ, ਇਹ ਸਾਡੇ ਹੀ ਭਰਾ ਨੇ। ਇਹਨਾਂ ਮੋਰਚੇ ਪੁੱਟ-ਪੁੱਟ ਕੇ ਧੂਸੀ ਜਿਹੜੀ ਆ ਉਹਦੇ 'ਚ ਪੋਲ ਕਰਤੀ, ਉਹ ਪਾਣੀ ਸਿਮ ਸਿਮ ਸਾਡੇ ਬੰਨ ਟੁੱਟ ਗਏ। ਜਿਹੜੇ ਜ਼ਿਮੀਂਦਾਰ, ਇਹਨਾਂ ਦਾ ਕੀ ਕਸੂਰ ਸੀ? ਦੇਖੋ ਇਹਨਾਂ ਦੇ ਚੌਵੀ ਚੌਵੀ ਫੁੱਟ ਬਾਈ ਬਾਈ ਫੁੱਟ ਆ ਪਾਣੀ ਆ, ਸੜਕ ਜਿਹੜੀ ਜ਼ਮੀਨ ਦੇ ਨਾਲ ਬਾਈ ਬਾਈ ਫੁੱਟ ਪਾਣੀ ਹੋਣ ਕੇ ਇਹ ਜ਼ਿਮੀਂਦਾਰਾਂ ਦੇ ਵੇਖੋ ਆ ਬਾਰਾਂ ਕਿੱਲੇ ਭਾ ਗੁਰਨਾਮ ਸਿੰਘ ਜ਼ਿਮੀਂਦਾਰ ਕਿਸਾਨ ਆਮ, ਇਹਨਾਂ ਇੱਕ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਕੋਰੀਡੋਰ ਵਾਸਤੇ ਜ਼ਮੀਨ ਵੀ ਦਿੱਤੀ। ਤੇ ਇਹਨਾਂ ਦੇ ਹਾਲਤ ਵੇਖੋ, ਇਹਨਾਂ ਦੇ ਬਾਰਾਂ ਬਾਈ ਬਾਈ ਫੁੱਟ ਘਰ ਤੇ ਘਰ ਦੀਆਂ ਛੱਤਾਂ, ਤੇ ਪ੍ਰਸ਼ਾਸਨ ਨੇ ਆਉਣਾ ਤੇ ਬੜੀ ਦੂਰ ਦੀ ਗੱਲ, ਏਡੀ ਤਰਾਸਦੀ ਇਹਨਾਂ ਦੀ। ਇੱਥੇ ਜਿੱਦਾਂ ਇੱਕ ਬੰਦੇ ਕੁੱਤੇ ਨੂੰ ਰੋਟੀ ਪਾਉਂਦੇ ਆ, ਜਹਾਜ਼ ਕਹਿੰਦੇ ਵੀ ਜਹਾਜ਼ ਲੋਕਾਂ ਦਾ ਦੇਤਾ, ਚਾੜਿਆ ਕੋਟ ਉੱਤੇ ਹਨਾ, ਥੱਲੇ ਸੁੱਟ ਰਹੇ ਪਾਣੀ 'ਚ। ਉਹ ਜਿਹੜੇ ਲੋਕ ਇੱਥੇ ਮਰ ਰਹੇ ਨੇ ਉਹਨਾਂ ਨੂੰ ਦਿਓ, ਜਹਾਜ਼ਾਂ ਤੁਹਾਡਿਆਂ ਦਾ ਆਪਾਂ ਸਿਰ ਵੱਢਣਾ। ਸੱਤਿਆਨਾਸ਼ ਕਰਕੇ ਰੱਖਤਾ ਭੰਤੇ ਸ਼ਰਾਬੀ ਨੇ ਸਾਡਾ। ਉਹਦੇ ਤੋਂ ਵੇਖੋ ਗੱਲ ਸਮਝਣ ਵਾਲੀ ਲੋੜ ਆ, ਇਹ ਮਾਝੇ ਦੀ ਧਰਤੀ ਆ। ਮੈਂ ਮਾਝੇ ਵਾਲੇ ਲੋਕਾਂ ਨੂੰ ਇਹ ਗੱਲ ਕਰਨੀ ਚਾਹੁੰਦਾ, ਆਪਾਂ ਬਾਬੇ ਦੀਪ ਸਿੰਘ ਮਹਾਰਾਜ ਦੇ ਵਾਰਸ ਇਸ ਮਾਝੇ ਦੇ ਧਰਤੀ ਤੋਂ ਚਾਰ ਅਰਦਾਸਾਂ ਪੰਜ ਕੀਤੀਆਂ ਸੀ ਸਿੱਖਾਂ ਨੇ। ਭਾਈ ਮਹਾ ਸਿੰਘ ਨੇ ਅਰਦਾਸ ਕੀਤੀ, ਭਾਈ ਤਾਰੂ ਸਿੰਘ ਨੇ ਅਰਦਾਸ ਕੀਤੀ ਮਾਝੇ ਦੀ ਧਰਤੀ ਤੋਂ, ਤੇ ਬਾਪੂ ਖੰਡੇ ਵਾਲਾ ਧੰਨ ਬਾਬਾ ਦੀਪ ਸਿੰਘ ਮਹਾਰਾਜ ਜਿਨ੍ਹਾਂ ਨੇ ਅਰਦਾਸ ਕੀਤੀ, ਹੇ ਗੁਰੂ ਰਾਮਦਾਸ ਮਹਾਰਾਜ ਤੇਰੇ ਦਰ ਦੀ ਬੇ ਬੇਪੱਤੀ ਹੋ ਰਹੀ ਆ ਤੇ ਮੈਨੂੰ ਬਲ ਬਖਸ਼, ਉਨੀ ਦੇਰ ਤੱਕ ਮੈਂ ਸਰੀਰ ਸ਼ਹਾਦਤ ਨਾ ਦਈਏ ਜਿੰਨੀ ਦੇਰ ਤੱਕ ਆਪਾਂ ਇਸ ਘਰ ਦੀ ਰਾਖੀ ਵਾਸਤੇ ਸਿਰ ਨਾ ਦਈਏ। ਇਸੇ ਧਰਤੀ ਤੋਂ ਸ਼ਹੀਦ ਭਾਈ ਸਤਵੰਤ ਸਿੰਘ ਹੋਣਾ, ਭਾਈ ਬੇਅੰਤ ਸਿੰਘ ਹੋਣਾ ਨੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼, ਤੇਰੀ ਕੀਤੀ ਦੀ ਸਜ਼ਾ ਤੈਨੂੰ ਦਈਏ। ਤੇ ਮੈਂ ਜਿੰਨੇ ਮਾਝੇ ਵਾਲੇ ਬੈਠੇ ਨੇ ਸਾਡੇ ਭਰਾ, ਮੈਂ ਸਾਰਿਆਂ ਨੂੰ ਕਹਿੰਦਾ ਹੁਣ ਅੰਦਰੋਂ ਅਰਦਾਸ ਕਰੋ, ਜੇ ਆਪਾਂ ਰਾਜ ਤਖਤ ਤੇ ਬਿਠਾਉਣ ਦੇ ਸਮਰੱਥ ਆ ਤੇ ਇਹ ਪੰਜਾਬ ਦੇ ਲੋਕ ਇੱਦਾਂ ਉੱਤੋਂ ਲਾਹੁਣਾ ਵੀ ਜਾਣਦੇ ਨੇ ਇਹਨਾਂ ਨੂੰ ਰਾਜ ਤਖਤ ਤੋਂ। ਇਹਨਾਂ ਸਾਡੇ ਨਾਲ ਮਿੱਥ ਕੇ, ਇਹਨਾਂ ਦਾ ਕੁਝ ਦਿਨ ਪਹਿਲਾਂ ਇੱਕ ਦਿੱਲੀ ਦਾ ਭਈਆ ਬੋਲਦਾ ਸੀ, ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਸਰਕਾਰ ਬਣਾਉਣ ਲਈ ਸਾਰੇ ਸ਼ਾਮ ਦੰਡ ਵਰਤਾਂਗੇ, ਤੇ ਉਹਦੇ 'ਚ ਸਭ ਤੋਂ ਵੱਡਾ ਉਹਨਾਂ ਨੇ ਮਾਝੇ ਵਾਲਿਆਂ ਨੂੰ ਡੋਬ ਕੇ ਇਹ ਸ਼ਾਮ ਦੰਡ ਵਰਤਿਆ। ਤੇ ਜਿਹੜੀ ਇਹਦੀ ਪੀਤੀ ਸ਼ਰਾਬ ਆ ਨਾ, ਇਹ ਮਾਝੇ ਵਾਲੇ ਇੱਦਾਂ ਲਾਉਣਗੇ, ਡੋਬ ਡੋਬ ਕੇ ਤੈਨੂੰ ਇੱਥੋਂ ਕੱਢਣਗੇ। ਇਹ ਹਿਸਾਬ ਨਹੀਂ ਰੱਖਦੇ ਹੁੰਦੇ ਮਾਝੇ ਵਾਲੇ ਲੋਕ, ਸਿਰ ਤੇ ਭਾਜੀ ਨਹੀਂ ਰੱਖੀਏ, ਜੇ ਚਾੜ੍ਹੀ ਹੈ ਤੇ ਲਾਹ ਕੇ ਵੀ ਤੈਨੂੰ ਵਿਖਾਉਣਗੇ। ਭੰਤਿਆ ਤੂੰ ਇੱਥੇ ਆਣ ਕੇ ਵੇਖ ਲੋਕਾਂ ਦੇ ਹਾਲਤ, ਪਸ਼ੂਆਂ ਦੇ ਹਾਲਤ ਵੇਖਾ, ਵੇਖੋ ਪਸ਼ੂ ਜਿਹੜੇ ਨੇ ਇਹ ਬੇਜ਼ਬਾਨ ਨੇ, ਚਾਰਾ ਤੱਕ ਨਹੀਂ ਇਹਨਾਂ ਨੂੰ। ਸਰ ਸਰਕਾਰ ਦੇ ਕੋਲ ਜਿਹੜੀਆਂ ਡੇਰਾ ਬਾਬਾ ਨਾਨਕ ਦੇ ਵਿੱਚ ਕਿਸ਼ਤੀਆਂ ਸੀ, ਉਹ ਦੋ ਕਿਸ਼ਤੀਆਂ ਸੀ, ਦੋਵਾਂ ਕਿਸ਼ਤੀਆਂ 'ਚ ਇਹਨਾਂ ਕੋਲ ਤੇਲ ਨਹੀਂ ਮੁਹੱਈਆ। ਸ਼ਾਹਪੁਰ ਪਿੰਡ ਦੇ ਆ ਲੋਕ, ਇੱਕ ਬੰਦਾ ਵਿਚਾਰਾ ਰੋਂਦਾ ਰਿਹਾ, ਉਹਨੂੰ ਕਿਸ਼ਤੀ ਨਹੀਂ ਇਹਨਾਂ ਨੇ ਦਿੱਤੀ, ਉਹਦਾ ਜੀ ਅੰਦਰ ਤਿੰਨ ਦਿਨ ਫਸੇ ਰਹੇ। ਇਹਨੇ ਲੁੱਟ ਕੇ ਇੱਕ ਸੁੱਟ ਕੇ ਸਾਨੂੰ ਉੱਥੇ ਮਾਰਿਆ ਜਿੱਥੋਂ ਆਪਾਂ ਨਿਕਲ ਹੀ ਨਹੀਂ ਸਕਦੇ। ਇਹਨੇ ਇਹ ਇਹ ਜਿਹੜੀ ਇਹਨਾਂ ਦੀ ਪਾਲਿਸੀ, ਪਹਿਲੋਂ ਸਾਨੂੰ ਚੁਰਾਸੀ 'ਚ ਵੀ ਇਹਨਾਂ ਨੂੰ ਮਾਰਿਆ ਪੰਜਾਬ ਨੂੰ ਇਹਨਾਂ ਨੇ, ਬਾਨਵੇਂ ਤਰਿਆਨਵੇਂ ਦੇ ਵਿੱਚ ਇਹਨਾਂ ਨੇ ਜਿੰਨੇ ਬੇਅੰਤੇ ਬੁੱਚੜ ਦੀ ਸਰਕਾਰ ਦੇ ਵਿੱਚ ਇਹਨਾਂ ਨੇ ਸਾਰੇ ਜਿਹੜੇ ਨੌਜਵਾਨ ਸਿੰਘ ਸੀ ਉਹਨਾਂ ਨੂੰ ਖੜ ਖੜ ਕੇ ਅਣਪਛਾਤੇ ਕਰਕੇ ਮਾਰ ਦਿੱਤਾ। ਤੇ ਹੁਣ ਤੇਈ 'ਚ ਵੀ ਇਹਨਾਂ ਹੜ੍ਹ ਲਿਆਂਦੇ, ਮੁਰਗੀਆਂ ਤੇ ਦੇਣੇ ਇਹਨਾਂ ਨੇ ਮੁਆਵਜ਼ੇ, ਤਾਂ ਹੁਣ ਪੱਚੀ ਆ ਗਈ, ਇਹਨਾਂ ਨੂੰ ਮਾਝੇ ਨੂੰ ਜਾਣ ਬੁੱਝ ਕੇ ਇਹਨਾਂ ਮਾਰਿਆ ਜੇ। ਇਹ ਕੋਈ ਆਫਤ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਜਿਹੜੀ ਆਫਤ ਆ, ਜਿਹੜਾ ਗੁਰੂ ਆ ਨਾ, ਗੁਰੂ ਕਦੀ ਆਪਣੇ ਸਿੱਖ, ਜਿਹੜਾ ਗੁਰੂ ਆਪਣੇ ਸਿੱਖ ਦਾ ਦੁੱਖ ਨਹੀਂ ਜਰ ਸਕਦਾ, ਪਰ ਸਾਡੇ ਗੁਰੂ ਸਾਹਿਬਾਨ ਨੇ ਨਹੀਂ ਇਹ ਕੀਤਾ, ਇਹਨਾਂ ਪਾਪ ਕੀਤਾ। ਇਸ ਪਾਪ ਦੀ ਸਜ਼ਾ ਇਹ ਮਾਝੇ ਦੀ ਧਰਤੀ ਵਾਲੇ ਲੋਕ ਇਹਨੂੰ ਇਹੋ ਜਿਹੀ ਸਜ਼ਾ ਦੇਣਗੇ। ਇੱਕ ਵਾਰੀ ਤਾਂ ਸਾਡੇ ਵਿੱਚੋਂ ਮੰਤਰੀ ਦਓ ਜਿਹਨੇ ਸੈਸ਼ਨ 'ਚ ਇਹ ਗੱਲ ਕੀਤੀ ਆ, ਜਿਹਨੇ ਇੱਕ ਵਾਰੀ ਸਾਡੇ ਇੱਥੇ ਆਏ ਹੋਏ ਬਾਰਡਰ ਤੇ। ਤੇ ਮੈਂ ਇਹ ਗੱਲ ਕਹਿਣਾ, ਜਦੋਂ ਬਾਕੀ ਸਰਕਾਰਾਂ ਪੰਜਾਬ 'ਚ ਹੁੰਦੀਆਂ ਜਿਹੜੀਆਂ ਵੀ, ਹੁਣ ਸਾਡਾ ਕਿਸੇ ਸਰਕਾਰਾਂ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਵੀ ਸਰਕਾਰ ਹੋਵੇ, ਕਹਿੰਦੇ ਬੇਅਦਬੀਆਂ ਹੁੰਦੀਆਂ, ਉਹਨਾਂ ਦੇ ਪਰਚੇ ਕਰੋ। ਮੈਂ ਕਹਿੰਦਾ ਸਭ ਤੋਂ ਪਹਿਲਾਂ ਤਾਂ ਇਸ ਸਟੇਟ ਦੇ ਮੁੱਖ ਮੰਤਰੀ ਤੇ ਉਸ ਮੰਤਰੀ ਤੇ ਪਰਚਾ ਦਰਜ ਕਰਨ ਦੀ ਮੰਗ ਸਾਰਾ ਦੁਨੀਆ ਉਠਾਓ। ਤੁਹਾਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਆ, ਜਦੋਂ ਬੇਅਦਬੀ ਹੋਈ ਉਹਨਾਂ ਕਿਹਾ ਪਰਚੇ ਦਰਜ ਹੋਣੇ ਚਾਹੀਦੇ। ਸਭ ਤੋਂ ਪਹਿਲਾਂ ਨਾ ਫਲੱਡ ਗੇਟ ਦੇ ਵਿੱਚ ਸਾਡੇ ਉਹ ਚਾਲੀ ਮੁਲਾਜ਼ਮ ਸੀ, ਉਹਨਾਂ ਵਿੱਚੋਂ ਇੱਕ ਮਰ ਗਿਆ, ਅਜੇ ਤੱਕ ਲੱਭ ਨਹੀਂ ਰਿਹਾ। ਤੇ ਇੱਕ ਇੱਥੇ ਡੇਰਾ ਬਾਬਾ ਨਾਨਕ ਹਲਕੇ 'ਚ ਖੋਦੇ ਬੇਟ ਇੱਕ ਬੀਬੀ ਆ, ਰੁਲ ਵਿਚਾਰੀ ਰੁੜ ਗਈ ਆ ਤੇ ਉਹਦੀ ਮੌਤ ਹੋ ਗਈ ਆ। ਤਾਂ ਨਾਲ ਹੀ ਸਾਡੇ ਰਾਮ ਰਹੀਮਾਬਾਦ ਪਿੰਡ ਆ, ਉੱਥੇ ਦੋ ਨੌਜਵਾਨ ਮੁੰਡੇ ਪਾਣੀ ਦੀ ਸੇਵਾ ਆਪ ਕਰ ਰਹੇ ਸੀ, ਉਹਨਾਂ 'ਚੋਂ ਇੱਕ ਮੁੰਡਾ ਮਰ ਗਿਆ, ਇੱਕ ਲੱਭ ਨਹੀਂ ਰਿਹਾ। ਮੈਂ ਕਹਿੰਦਾ ਇਹਨਾਂ ਤੇ ਪਰਚੇ ਦਰਜ ਕਰਾਓ, ਕੋਈ ਇਹਦੇ ਤੇ ਰਾਜਨੀਤੀ ਨਾ ਕਰੋ। ਹੁਣ ਰਾਜਨੀਤੀ ਵਾਲੀ ਨਹੀਂ ਜੇ ਗੱਲ, ਇਹ ਸਾਡੀਆਂ ਪੱਗਾਂ ਨੂੰ ਪੈ ਗਏ ਨੇ। ਸਮਝੋ ਇਸ ਗੱਲ ਨੂੰ, ਜਿਹੜੇ ਆਹ ਬੰਦੇ ਮਰੇ ਨੇ ਇਹਨਾਂ ਦੀ ਨਲਾਇਕੀ ਕਰਕੇ ਸਰਕਾਰ ਦੀ ਮਰੇ ਨੇ, ਇਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ, ਮੰਤਰੀ ਤੇ ਮੁੱਖ ਮੰਤਰੀ ਤੇ ਉਹਨਾਂ ਨੂੰ ਫੜ ਕੇ ਇੱਥੇ ਲੋਕਾਂ ਦੇ ਵਿੱਚ ਛੱਡਣਾ ਚਾਹੀਦਾ ਜੀ।
ਸਰਕਾਰ ਤਾਂ ਕਹਿ ਰਹੀ ਹੈ ਪ੍ਰਬੰਧ ਬਹੁਤ ਆ। ਮੁੱਖ ਮੰਤਰੀ ਤੁਹਾਡੇ ਇੱਧਰ ਹੀ ਦੀਨਾ ਨਗਰ ਆਏ, ਕਹਿੰਦੇ ਹੈਲੀਕਾਪਟਰ ਛੱਡਤਾ ਲੋਕਾਂ ਦੀ ਖਾਤਰ, ਮੈਂ ਚੱਲਿਆ ਕਾਰਾਂ ਤੇ, ਇਹ ਹੈਲੀਕਾਪਟਰ ਹੁਣ ਲੋਕਾਂ ਦੀ ਮਦਦ ਕਰੂਗਾ।
ਉਹ ਇਹ ਹੈਲੀਕਾਪਟਰ ਦਾ ਤੇਰੇ ਦਾ ਸਿਰ ਵੱਢਣਾ, ਇੱਥੇ ਲੋਕ ਤੇ ਵਿਚਾਰੇ ਗਰਾਊਂਡ ਤੇ ਪਾਣੀ ਤੋਂ ਨਿਹੱਥੇ ਹੋ ਕੇ ਬੈਠੇ ਨੇ। ਅੱਛਾ, ਧੰਨਵਾਦ ਉਸ ਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਿਰਤੀ ਸਿੱਖਾਂ ਦਾ, ਜਿਹੜੇ ਉਹ ਪਾਣੀ ਸਾਨੂੰ ਪੀਣ ਲਈ ਦੇ ਕੇ ਆ ਗਏ, ਤੁਹਾਨੂੰ ਡੋਬ ਹੀ ਦਿੱਤਾ ਪੀਣ ਲਈ, ਤੁਹਾਡੇ ਕੋਲ ਪਾਣੀ ਸੰਗਤ ਨੇ ਦੇ ਦਿੱਤਾ, ਤੂੰ ਉੱਦਾਂ ਹੀ ਸਾਨੂੰ ਪਾਣੀ 'ਚ ਡੋਬ ਕੇ ਮਾਰਤਾ ਯਾਰ। ਤੇਰੇ ਜਹਾਜ਼ ਨੂੰ ਆਪਾਂ ਚੱਟਣਾ, ਸਾਡੇ ਤੇ ਪਸ਼ੂ ਵੀ ਨਹੀਂ ਤੇਰੇ ਜਹਾਜ਼ ਵੱਲ ਵਹਿੰਦੇ ਹੋਣੇ। ਤੈਨੂੰ ਇਹਨਾਂ ਲੋਕਾਂ ਨੇ ਇਹ ਇਹ ਜੇ ਮੂੰਹ ਨਾ ਦਿੱਤੀਆਂ ਗੰਢਾਂ ਆਪਾਂ ਖਿਲਾਉਣੀਆਂ ਜਾਣਦੇ ਹਾਂ, ਬਹੁਤਾ ਤੇ ਨਹੀਂ ਸਾਨੂੰ ਪਤਾ। ਤੂੰ ਸਾਡੇ ਨਾਲ ਦੁਸ਼ਮਣ ਵਾਲਾ ਪੇਸ਼ ਕਰਦਾ, ਤੂੰ ਤਗੜਾ ਹੋ ਕੇ ਤਗੜਾ ਹੋ ਕੇ ਤੂੰ ਦਿੱਲੀ ਦੇ ਦਲਾਲ ਜਿਹੜੇ ਆ ਭਈਆਂ ਨੂੰ ਖੁਸ਼ ਕਰ ਤੇ ਤੈਨੂੰ ਵੇਖੀਏ ਕਿੱਦਾਂ ਬੰਦੇ ਦੇ ਪੁੱਤ ਬਣਾਉਂਦੇ। ਇਹ ਯਾਦ ਰੱਖਦੇ ਨੇ ਲੋਕ ਕੀਤੀ ਹੋਈ ਦੀ। ਤੂੰ ਇੱਕ ਵਾਰੀ ਤੂੰ ਸਾਨੂੰ ਹੁਣ ਚੜਾਉਣਾ ਨਾ ਵੀ ਜਹਾਜ਼ ਤੁਹਾਨੂੰ ਦੇ ਦਿੱਤਾ, ਬਿੱਲੀ ਦੁੱਧ ਪੀਜੇ ਨਾ, ਜਦੋਂ ਦੁੱਧ ਪੀ ਕੇ ਉਹ ਕੋਠੇ ਤੇ ਖਲੋ ਕੇ ਮੁੱਛਾਂ ਨੂੰ ਤਾ ਦਿੰਦੀ, ਉਦੋਂ ਸਾਨੂੰ ਅੱਗ ਲੱਗਦੀ। ਤੂੰ ਸਾਨੂੰ ਦੇਣ ਦਿਆਂ ਹੁਣ ਸਾੜਨ ਦਿਆਂ। ਤੇਰੇ ਜਹਾਜ਼ ਨੂੰ ਲੋਕਾਂ 'ਚ ਲਿਆ ਕੇ ਤੂੰ ਤਿੰਨ ਦਿਨ ਤੇ ਪਤਾ ਨਹੀਂ ਚਾਰ ਦਿਨ ਕਿਹੜੀ ਸਟੇਟ 'ਚ ਫਿਰਦਾ ਰਿਹਾ, ਤੇਰੀ ਲੱਥੀ ਤੇ ਤੈਨੂੰ ਫੇਰ ਪਤਾ ਲੱਗਾ ਤੇ ਦੁਨੀਆ ਤੇ ਡੁੱਬ ਗਈ। ਤੂੰ ਉਦੋਂ ਚੁੱਕਿਆ ਜਹਾਜ਼, ਜਹਾਜ਼ ਤੇਰੇ ਦਾ ਸਿਰ ਵੱਢਣਾ, ਤੂੰ ਤੇ ਉੱਤੋਂ ਇੱਦਾਂ ਸਮਾਨ ਸੁੱਟਣ ਦਾ। ਲੋਕ ਤੇ ਇੱਦਾਂ ਦੇ ਕੁੱਤੇ ਨੂੰ ਨਹੀਂ ਕੋਈ ਘਰ 'ਚ ਰੋਟੀ ਦਿੰਦਾ, ਜਿਹੜਾ ਘਰ ਕੁੱਤਾ ਰੱਖਿਆ ਲੋਕ ਉਹਦੀ ਸੇਵਾ ਕਰਦੇ ਨੇ। ਤੂੰ ਬੰਦਿਆਂ ਵਾਂਗ ਤੁਹਾਡੇ ਨਾਲ ਪੇਸ਼ ਆ। ਤੇਰਾ ਕੋਈ ਇੱਥੇ ਜਿੰਨੇ ਵੀਰ ਬੈਠੇ ਨੇ ਇਹਨਾਂ ਨੂੰ ਪੁੱਛੋ, ਕੋਈ ਡੇਰੇ 'ਚ ਕਿਸੇ ਡੀਸੀ ਜਾਂ ਐਸਡੀਐਮ ਜਾਂ ਕੋਈ ਅਫਸਰ ਨੇ ਆਣ ਕੇ ਤੁਹਾਨੂੰ ਕਿਹਾ ਵੀ ਦਸ ਲੀਟਰ ਡੀਜ਼ਲ ਲਓ ਭਾਈ?
ਉਹ ਤਾਂ ਕਹਿੰਦੇ ਸਾਰਿਆਂ ਦੀ ਡਿਊਟੀਆਂ ਲੱਗ ਗਈਆਂ, ਮੰਤਰੀਆਂ ਦੀਆਂ, ਅਫਸਰਾਂ ਦੀਆਂ, ਜਾਈ ਜਾਂਦੇ ਆ ਤਾਂ ਹੜ੍ਹਾਂ ਵਾਲੇ ਏਰੀਏ 'ਚ।
ਉਹ ਬਾਈ ਇੱਕ ਇੱਥੇ ਕੋਈ ਬੰਦਾ ਵੜਿਆ ਆ, ਇਹਨੂੰ ਤੁਹਾਡੇ ਸਾਹਮਣੇ ਆ ਵਿਚਾਰੇ ਵੀਰ ਨੂੰ ਅੱਜ ਅੱਜ ਬਾਈ ਦਿਨ ਅੱਠ ਦਿਨ ਬਾਅਦ ਉਹ ਵਿਚਾਰੇ ਉੱਥੋਂ ਤੁਰ ਕੇ ਇੱਥੇ ਆਏ ਨੇ। ਤੁਸੀਂ ਇਹਨਾਂ ਦੀ ਹਾਲਤ ਤੇ ਵੇਖੋ, ਆ ਪੈਰ ਗਲ ਗਿਆ ਉਹ ਵੇਖੋ ਕੀ ਇਹਨਾਂ ਦੀ ਹਾਲਤ ਆ, ਹੱਥ ਵੇਖੋ, ਇਹਨਾਂ ਨੇ ਕੀ ਇਲਾਜ ਕਰਨਾ। ਕੋਈ ਪਾਣੀ ਇੱਥੇ ਇਹਨਾਂ ਨੂੰ, ਇਹਨਾਂ ਕੋਲ ਮਸ਼ੀਨਾਂ ਹੀ ਹੈ ਨਹੀਂ। ਆਪਾਂ ਇਹਨਾਂ ਕੋਲ ਮੰਗ ਰਹੇ ਹਾਂ। ਵੇਖੋ, ਮੈਂ ਧੰਨਵਾਦ ਕਰਦਾ ਗੁਰੂ ਦੇ ਸਿੱਖਾਂ ਦਾ। ਮੈਂ ਇੱਕ ਦਿਨ ਛੱਬੀ ਬਾਈ ਜਾਂ ਚੌਵੀ ਤਰੀਕ ਨੂੰ ਅਪਡੇਟ ਦਿੱਤਾ ਸੀ, ਕਾਦੀਆਂ ਗੁੱਜਰਾਂ ਜਿਨ੍ਹਾਂ ਨੂੰ ਦੋ ਦੋ ਦਿਨ ਪਾਣੀ ਨਹੀਂ, ਪਾਣੀ ਦੇ ਵਿੱਚ ਗ੍ਰਸਤ ਸੀ।
ਤੇ ਧੰਨਵਾਦ ਕਰਦਾ ਕਲਗੀਧਰ ਟਰਸਟ ਬੜੂ ਸਾਹਿਬ ਦਾ, ਉਹਨਾਂ ਮੈਨੂੰ ਬਾਬਾ ਜੀ ਕਹਿੰਦੇ ਬਾਬਾ ਜੀ ਸੇਵਾ ਦੱਸੋ ਨਾ, ਮੈਨੂੰ ਤਿੰਨ ਕਿਸ਼ਤੀਆਂ ਭੇਜੀਆਂ ਤੇ ਤਿੰਨਾਂ ਕਿਸ਼ਤੀਆਂ ਤੋਂ ਉੱਥੇ ਲੰਗਰ ਜਿਹੜਾ ਸੰਗਤ ਨੇ, ਸਰਕਾਰ ਨੇ ਨਹੀਂ, ਇਹ ਗੁਰੂ ਦੇ ਸਿੱਖਾਂ ਨੇ, ਇਹਨਾਂ ਕੋਲ ਕੱਖ ਵੀ ਨਹੀਂ ਆ, ਪਰ ਫਿਰ ਵੀ ਆਉਂਦਿਆਂ ਨਾ ਪੁੱਛਿਆ ਵੀ ਜਲ ਪਾਣੀ ਛਕੋਗੇ। ਭਾਵਨਾ ਵੇਖੋ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਧਰਤੀ ਦੇ ਸਿੱਖ ਨੇ, ਕਿਸੇ ਬੰਦੇ ਦੇ ਬਣਾਏ ਹੋਏ ਨਹੀਂ, ਇਹ ਪਾਤਸ਼ਾਹ ਦੇ। ਤੇ ਮੈਂ ਕਹਿੰਦਾ ਭੰਤਿਆ ਤੂੰ ਖਜ਼ਾਨਾ ਆਪਣਾ ਆਪਣੇ ਕੋਲ ਰੱਖ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਖਜ਼ਾਨਾ ਬੜਾ ਦਿੱਤਾ, ਆਪਾਂ ਨਜਿੱਠ ਲਾਂਗੇ, ਸਮਾਂ ਤੁਹਾਡਾ ਲੰਘ ਜਾਣਾ। ਪਰ ਮੈਂ ਇੱਕ ਸ਼ਰਮਨਾਕ ਗੱਲ ਇਹਨਾਂ ਦੀ ਸਮਝਦਾ, ਇੱਕ ਵਾਰ ਨਹੀਂ ਸਟੇਟ ਦੇ ਮੁੱਖ ਮੰਤਰੀ ਨੇ ਸੈਂਟਰ ਨੂੰ ਕਿਹਾ ਵੀ ਸਾਡੇ ਕੁਦਰਤੀ ਆਫਤ ਆ ਗਈ ਹੈ, ਸਾਨੂੰ ਰਾਸ਼ਟਰੀ ਪੈਕੇਜ ਹੀ ਦੇ ਦੇ, ਤੂੰ ਸਾਡੇ ਲਈ ਮੰਗ ਲਾ, ਤੂੰ ਆਪਣੇ ਤੇ ਮੰਗਣਾ ਕੀ?
ਹੂੰ
ਜਦੋਂ ਉਹਨਾਂ ਨੇ ਦੇਣਾ ਹੜ੍ਹਾਂ ਦੇ ਨਾਂ ਤੇ, ਇਹਨਾਂ ਨੇ ਅਯਾਸ਼ੀ ਕਰਨੀ, ਜਹਾਜ਼ ਇਹਨਾਂ ਦਿੱਲੀ ਵਾਲਿਆਂ ਨੂੰ ਦੇ ਦੇਣਾ, ਹੋਰ ਤੇ ਕੋਈ ਨਹੀਂ, ਇਹਨਾਂ ਨੇ ਵਿਆਹ ਹੀ ਦੋ ਜਿਹੜੇ ਚਾਰ ਰਹਿ ਜਾਣਗੇ ਉਹਨਾਂ ਦੇ ਕਰ ਲੈਣੇ ਨੇ। ਇਹਨਾਂ ਸੱਤਿਆਨਾਸ਼ ਹੀ ਕਰਨਾ, ਸਾਡਾ ਹੀ ਪੈਸਾ ਆ ਜਿਹੜਾ ਧੂਸੀ ਬੰਨ੍ਹ ਆ, ਇਹਨਾਂ ਕਾਗਜ਼ਾਂ 'ਚ ਮੇਰੇ ਹਿਸਾਬ ਨਾਲ ਸਤਾਈ ਸਤਾਈ ਵਾਰ ਰਿਪੇਅਰ ਕਰਕੇ ਵੇਚਤਾ ਹੋਣਾ ਜੀ।
ਜੀ ਹੂੰ
ਪੁੱਛ ਲਓ ਜਾ ਕੇ ਡੀਸੀ ਕਿਸੇ ਨੂੰ ਪੁੱਛੋ, ਜਿਹੜੇ ਹੜ੍ਹਾਂ ਦੇ ਪੈਸੇ ਆਏ ਨੇ ਇਹਨਾਂ ਵੇਚ ਹੀ ਦਿੱਤਾ ਹੋਣਾ ਇਹਨੂੰ, ਇਹਨੂੰ ਵੇਚ ਕੇ ਖਾ ਗਏ ਨੇ ਸਾਡੇ। ਉਹ ਸਾਡੇ ਵਾਲੇ ਸਾਨੂੰ ਦੇ ਦਿਓ,
ਹੂੰ
ਸਾਨੂੰ ਸਾਡੇ ਪੱਥਰ ਆ ਵੇਖੋ ਬਾਈ ਦੀ ਗੱਲ, ਪੱਥਰ ਕਾਗਜ਼ਾਂ 'ਚ ਭਾਵੇਂ ਤੇ ਦਸ ਵਾਰੀ ਚੜ੍ਹ ਗਿਆ ਤੇ ਸਾਡੇ ਵਾਲੇ ਮੋੜ ਦਿਓ, ਸਾਡੇ ਦਿੱਤੇ ਨੂੰ ਮੋੜ ਦਿਓ, ਆਪਾਂ ਹੋਰ ਤੇ ਕੁਝ ਮੰਗਦੇ ਨਹੀਂ। ਪਰ ਆਪਾਂ ਇਹ ਗੱਲ ਕਹਿੰਦੇ ਹਾਂ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਾਨੂੰ ਸਮਰੱਥ ਦੇ, ਸਾਨੂੰ ਉਨਾ ਹੀ ਦਈ ਜਿੰਨੀ ਇੱਥੇ ਲੋੜ ਆ, ਵਾਧੂ ਨਾ ਦਈ। ਤੁਸੀਂ ਵੇਖੋ ਸਿੰਘਾਂ ਦੀ ਸੋਚ, ਆਪਾਂ ਆਉਂਦਿਆਂ ਹੀ ਪੁੱਛਿਆ ਵੀ ਕੀ ਸੇਵਾ ਚਾਹੀਦੀ, ਕਹਿੰਦੇ ਬਾਬਾ ਜੀ ਤੂੜੀ ਵੀ ਸਾਡੇ ਕੋਲ ਹੈਗੀ, ਸਾਨੂੰ ਕੁਝ ਚੌਕਰ ਹੀ ਮਿਲ ਜੇ, ਰਾਸ਼ਨ ਸਾਡੇ ਕੋਲ ਹੈਗਾ। ਇਹ ਆ ਸਿੱਖ,
ਹੂੰ
ਇਹ ਆ ਭਾਣਾ ਮੰਨਣਾ, ਤੇ ਭਾਣਾ ਮੰਨਣਾ ਵੀ ਸਿੱਖੀ ਆ। ਤੇ ਮੈਂ ਜਿਹੜੇ ਵੀਰ ਸੇਵਾ 'ਚ ਦੇਸ਼ ਵਿਦੇਸ਼ ਤੇ ਲੱਗੇ ਨੇ, ਜਿਹੜੀਆਂ ਸੰਸਥਾਵਾਂ ਲੱਗੀਆਂ ਨੇ, ਉਹਨਾਂ ਨੂੰ ਆਪਾਂ ਨਮਨ ਕਰਦੇ ਆ, ਪਰ ਉਹਨਾਂ ਨੂੰ ਇੱਕ ਬੇਨਤੀ ਕਰਦੇ ਆ ਵੀ ਜਿਹੜੀ ਚੀਜ਼ ਦੀ ਲੋੜ ਹੈ ਮੇਰੇ ਵੀਰੋ, ਉਹ ਆਪ ਨਿੱਜੀ ਤੌਰ ਤੇ ਇਹਨਾਂ ਨੂੰ ਪਹੁੰਚਾਓ। ਪਾਣੀ ਸੰਗਤ ਨੇ ਬੇਅਥਾਹ ਦੇ ਦਿੱਤਾ ਇੱਥੇ, ਚੌਕਰ ਅਚਾਰ ਜਿਹੜੀ ਲੋੜੀਂਦੀ ਚੀਜ਼ ਆ, ਪਾਣੀ ਜਦੋਂ ਥੱਲੇ ਆਉਣਾ ਬਿਮਾਰੀ ਵਧਣੀ ਹੈ, ਇੱਥੇ ਸਪਰੇਅ ਦਾ ਪ੍ਰਬੰਧ ਕੀਤਾ ਜਾਏ, ਮੱਖੀ ਮੱਛਰ ਜਿਹੜੇ ਵਧਣੇ ਉਹਦਾ ਪ੍ਰਬੰਧ ਕੀਤਾ ਜਾਵੇ।
ਮਤਲਬ ਇਹ ਹੈ ਵੀ ਹੁਣ ਤਾਂ ਪਾਣੀ ਘਟੂਗਾ, ਘਟ ਗਿਆ ਉਦੋਂ ਹਜੇ ਤੱਕ ਸਮੱਸਿਆਵਾਂ ਕਿ ਉਦੋਂ ਬਾਅਦ ਵੀ ਸਮੱਸਿਆਵਾਂ ਨਾਲ ਜੂਝਣਾ ਪੈਣਾ
ਬਾਈ ਜੀ ਵੱਡੀ ਗੱਲ, ਬਾਈ ਜੀ ਵੱਡੀ ਗੱਲ ਜਿਹੜੀ ਸਮਝਣ ਵਾਲੀ ਹੈ ਜਿਹੜੇ ਆ ਦੋ ਤਿੰਨ ਦਿਨ ਜਿਹੜੇ ਸਾਡੇ ਵੀਰ ਸੇਵਾ ਤੇ ਆ ਰਹੇ, ਬੜੀ ਤੇਜ਼ੀ ਨਾਲ ਆ ਰਹੇ ਟਰੈਕਟਰ ਲੈ ਕੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ, ਤੁਸੀਂ ਸੇਵਾ ਲੈ ਕੇ ਰਹੋ, ਤੁਹਾਡੀ ਸੇਵਾ ਨੂੰ ਆਪਾਂ ਨਮਸਕਾਰ ਕਰਦੇ ਹਾਂ, ਪਰ ਨਿਮਰਤਾ ਚ ਆਓ, ਟਰੈਕਟਰ ਇੰਨੇ ਤੇਜ਼ ਨਾ ਭਜਾਓ, ਕੋਈ ਲੋੜ ਨਹੀਂ ਡੈਕ ਲਾਉਣ ਦੀ, ਆਪਾਂ ਬੜੇ ਮਾੜੇ ਸਮੇਂ 'ਚ ਚੱਲ ਗਏ।
ਜੀ, ਜੀ ਜੀ, ਹੂੰ
ਸਾਨੂੰ ਸਟੇਬਲ ਹੁੰਦਿਆਂ ਹੀ ਇਸ ਸਿੱਖਾਂ ਨੂੰ ਘੱਟੋ ਘੱਟ ਵੀਹ ਸਾਲ ਲੱਗ ਜਾਣੇ ਨੇ। ਜਿਹਦੇ ਘਰ ਧੀ ਦਾ ਵਿਆਹ ਰੱਖਿਆ ਹੋਊਗਾ ਉਹਦੀ ਕੀ ਹਾਲਾਤ ਹੋਊਗੀ।
ਹੂੰ
ਆ ਜਿਹੜਾ ਪਰਿਵਾਰ ਪੱਖੋ ਕੇ ਆ ਨਾ ਜੀ, ਪੱਖੋ ਕੇ, ਮਾਨ, ਸਾਧਾਂ ਵਾਲੀ, ਹਰੂਵਾਲ, ਇਹਨਾਂ ਦੀਆਂ ਦੋ ਦੋ ਮੰਜ਼ਲਾਂ ਕੋਠੀਆਂ ਡੁੱਬ ਗਈਆਂ ਨੇ। ਇੱਕ ਮੰਜ਼ਿਲ ਨਹੀਂ, ਇਹ ਦੂਜੀ ਮੰਜ਼ਿਲ ਤੋਂ ਤੀਜੀ ਤੇ ਜਾ ਕੇ ਬੈਠੇ ਨੇ। ਇਹਨਾਂ ਦੇ ਹਾਲਾਤ ਕਿਹੋ ਜਿਹੇ ਨੇ। ਮੈਂ ਇਹਨਾਂ ਦੇ ਸਿੰਘਾਂ ਨੂੰ ਮਿਲਿਆ, ਇਹਨਾਂ ਨੇ ਮੈਨੂੰ ਦੱਸਿਆ, ਬਾਬਾ ਜੀ, ਮੈਂ ਕਿਹਾ ਪਾਣੀ ਦੀ ਕਿਵੇਂ ਕੀਤਾ? ਕਹਿੰਦੇ ਸਾਡੇ ਕੋਲ ਟੈਂਕੀਆਂ 'ਚ ਪਾਣੀ ਹੀ ਬੂੰਦ ਹੀ ਵਰਤਦੇ ਸੀ, ਬਾਕੀ ਨਹੀਂ ਵਰਤਦੇ। ਇਹ ਇੰਨੀ ਮਾੜੇ ਦਿਨ ਆ ਗਏ ਨੇ। ਸੋ ਇਸ ਕਰਕੇ ਆਪਾਂ ਸਾਰੇ ਇਸ ਅਰਦਾਸ ਕਰੀਏ, ਆਪਾਂ ਕਿਸੇ ਦੇ ਦੂਸ਼ਣਬਾਜ਼ੀ ਨਹੀਂ ਕਰਨ ਦੇ। ਇਹ ਨਾ ਸਮਝਿਆ ਜਾਏ ਵੀ ਸਾਨੂੰ ਕਿਸੇ ਨਾਲ ਨਹੀਂ, ਸਰਕਾਰ ਜਿਹੜੀ ਮਰਜ਼ੀ ਆਵੇ, ਜੋ ਮਰਜ਼ੀ ਕਰੇ, ਪਰ ਕਮ ਸੇ ਕਮ ਸਾਡਾ ਦਿੱਤਾ ਸਾਨੂੰ ਮੋੜ ਦਿੱਤਾ ਜਾਵੇ। ਸਾਨੂੰ ਹੀ ਸਾਡਾ ਦਿੱਤਾ ਮੋੜ ਦਿੱਤਾ। ਸਾਡੇ ਨਾਂ ਤੇ ਠੱਗੀਆਂ ਨਾ ਮਾਰੀਆਂ ਜਾਣ, ਉੱਤੋਂ ਲਿਆ ਕੇ ਪੈਸੇ ਤੇ ਇਹਦੀ ਅਯਾਸ਼ੀ ਨਾ ਕਰੋ। ਕਮ ਸੇ ਕਮ ਇਸ ਸਟੇਟ ਦਾ ਇੱਕ ਵਾਰੀ ਕਿਤੇ ਕਹਿ ਦਿੰਦਾ ਵੀ ਇਹਨੂੰ ਕੇਂਦਰ ਪੈਕੇਜ ਦੇ ਦੇ, ਸਾਨੂੰ ਸੌ ਪਰਸੈਂਟ ਜਿਹੜੀਆਂ ਜ਼ਮੀਨਾਂ ਨੇ ਇਹਨਾਂ ਦਾ ਮੁਆਵਜ਼ਾ ਤੇ ਚਲੋ ਇਹਨਾਂ ਨੇ ਕੀ ਦੇਣਾ।
ਬਚੀ ਹੋਊਗੀ ਫਸਲ, ਬਚੀ ਹੋ ਮਾੜੀ ਮੋਟੀ?
ਫਸਲ ਤੇ ਰਹੀ ਨਹੀਂ ਬਾਈ, ਗਾਲੀ ਗਈ, ਪਸ਼ੂਆਂ ਦੇ ਪੈਰ ਗਲ ਗਏ ਆ ਜੀ, ਬਿਮਾਰੀ ਫੈਲ ਜਾਣੀ ਹੈ ਹੋਰ ਦਾ। ਹੁਣ ਅੱਜ ਤੇ ਸਿੰਘ ਤਿੰਨ ਦਿਨ ਬਹੁਤ ਤੇਜ਼ੀ 'ਚ ਆ ਰਹੇ ਨੇ, ਚਾਰ ਪੰਜ ਦਿਨ ਤੋਂ ਬਾਅਦ ਸਿੰਘਾਂ ਨੇ ਫੇਰ ਇਹਨਾਂ ਨੂੰ ਮਹਿਸੂਸ ਹੋਣੀ ਹੈ ਲੋੜ ਚੀਜ਼ ਦੀ ਵੀ ਆਹ ਚੀਜ਼ ਆ ਜਾਂਦੀ। ਆਪਾਂ ਇਹੀ ਬੇਨਤੀ ਕਰਦੇ ਹਾਂ, ਸਰਕਾਰਾਂ ਤੇ ਨਾ ਰਹੋ, ਨਾ ਸਰ ਤੁਹਾਨੂੰ ਸਰਕਾਰਾਂ ਨੇ ਕੁਝ ਦੇਣਾ ਜੀ। ਤੁਸੀਂ ਆਪਣੀ ਲੜਾਈ ਮੇਰੇ ਵੀਰ ਆਪਾਂ ਆਪ ਲੜੀਏ, ਜਿੰਨੀ ਲੋੜ ਆ ਓਨੀ ਚੀਜ਼ ਮਹਾਰਾਜ ਸਾਨੂੰ ਇੱਥੇ ਭੇਜੀ ਜਾਏ, ਵੱਧ ਚੱਕਰ 'ਚ ਨਾ ਪਾਓ, ਕਿਉਂਕਿ ਇੱਥੇ ਹਾਲਾਤ ਮਾੜੇ ਹੋਣੇ ਨਾ ਆਉਣ ਵਾਲੇ ਦਿਨਾਂ, ਗਰੀਬੀ ਵਧਣੀ ਆ, ਪੈਸਾ ਨਹੀਂ ਰਹਿਣਾ। ਜਿਹੜੇ ਜ਼ਿਮੀਂਦਾਰ ਦੀ ਬਾਰਾਂ ਕਿੱਲੇ ਇਸ ਜੱਟ ਦੀ ਗੋਭੀ ਆ, ਇਹਦਾ ਘੱਟ ਤੋਂ ਘੱਟ ਚੌਦਾਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ, ਇਹਦਾ ਚੌਦਾਂ ਲੱਖ ਦਾ ਹੋ ਗਿਆ। ਇੱਕ ਇੱਕ ਸਵਾ ਲੱਖ ਦੀ ਕਿੱਲੇ ਚੋਂ ਨਿਕਲਣੀ ਸੀ ਗੋਭੀ, ਇਹ ਤਾਂ ਮਰ ਗਿਆ, ਇਹਦੇ ਕੋਲ ਫਸਲ ਨਹੀਂ, ਇਹਨੇ ਕਿਹੜਾ ਝੋਨਾ ਲੈ ਲੱਖ ਚੜ ਗਿਆ।
ਲੱਖ ਲੱਖ ਰੁਪਇਆ ਖਰਚਾ ਚੜ ਗਿਆ ਜੀ, ਅੱਸੀ ਹਜ਼ਾਰ ਰੁਪਇਆ ਠੇਕਾ।
ਇਹਨੂੰ ਕਿਸੇ ਨੇ ਦੇਣਾ ਨਹੀਂ, ਇਹਨਾਂ ਨੂੰ ਦੇਣਾ ਨਹੀਂ, ਇਹਨੂੰ ਪੈਸੇ ਨਹੀਂ ਕਿਸੇ ਨੇ ਦੇਣੇ, ਇਹਨੇ ਤਾਂ ਆੜ੍ਹਤੀ ਕੋ ਅੱਗੇ ਲਏ ਹੋਣੇ ਨੇ। ਤੇ ਅੱਛਾ ਬਹੁਤ ਆ ਤਾਂ ਆਪਾਂ ਸਾਰੇ ਜ਼ਿਮੀਂਦਾਰ ਲਿਮਟਾਂ 'ਚ ਫਸੇ, ਸਾਡੇ ਕੋਲ ਪੈਸੇ ਆਉਣੇ ਕਿੱਥੋਂ ਨੇ, ਕਰਜ਼ਾ ਹੀ ਬੇਅਥਾਹ ਸਾਡੇ ਸਿਰਾਂ ਤੇ ਚੜਿਆ। ਅੱਛਾ ਯੂਰੀਆ ਤੋਂ ਪਹਿਲਾਂ ਇੰਨੀ ਮਹਿੰਗਾਈ, ਯੂਰੀਆ ਨਹੀਂ ਨੇ ਦਿੱਤੀ। ਇਹ ਕੰਮ ਸਰਕਾਰਾਂ ਦੇ ਹੀ ਬਾਈ, ਇਹ ਤਾਂ ਹੁਣ ਗੁਰੂ ਦੀ ਸੰਗਤ ਅੱਗੇ ਆਈ ਤੇ ਉਹਨਾਂ ਨੇ ਸਿਰ ਦਿੱਤਾ।
ਕੀ ਮੰਨਦੇ ਹੋ, ਮਤਲਬ ਮੁੱਖ ਮੰਤਰੀ ਜਦੋਂ ਸੱਤਾ 'ਚ ਨਹੀਂ ਸੀ, ਭਗਵੰਤ ਸਿੰਘ ਮਾਨ ਐਮਪੀ ਸੀ, ਉਦੋਂ ਇਹ ਕਹਿੰਦੇ ਹੁੰਦੇ ਸੀ ਕਿ ਹੜ੍ਹ ਕੁਦਰਤੀ ਮਾਰ ਨਹੀਂ, ਮੈਨ ਮੇਡ ਹੈ, ਪ੍ਰਬੰਧ ਨਾ ਕਰਨਾ। ਹੁਣ ਜਦੋਂ ਆਪਦੀ ਸਰਕਾਰ ਹੈ, ਹੁਣ ਉਹ ਕਹਿ ਰਹੇ ਆ ਕਿ ਕੁਦਰਤੀ ਮਾਰ ਪੈ ਗਈ, ਆਪਾਂ ਸਾਰੇ ਰਲ ਮਿਲ ਕੇ ਕੱਢੀਏ ਇਹਨੂੰ।
ਮੈਂ ਫੇਰ ਉਹਨੂੰ ਦੱਸਦਾ, ਉਹ ਤੇ ਸ਼ਰਾਬੀ ਬੰਦਾ, ਜਿਹੜਾ ਕੋਈ ਬੰਦਾ ਰਗਾਉਣ ਵਾਲਾ ਹੋਊਗਾ ਉਹਨੂੰ ਕੀ ਪਤਾ। ਹੁਣ ਜਿਹੜੀ ਮਾਂ ਦੇ ਗਰਭ 'ਚ ਨੌ ਮਹੀਨੇ ਬਾਹਰ ਰਹਿਣਾ, ਉਹਨੂੰ ਪਤਾ ਵੀ ਮੇਰੀ ਕੁੱਖ 'ਚ ਬਾਲ ਪੜਿਆ, ਉਹਨੂੰ ਉਹਨੂੰ ਲਾਊਗੀ ਛਾਤੀ ਨਾਲ। ਤੇ ਜਿਹੜੇ ਬੰਦੇ ਨੇ ਸ਼ਰਾਬ ਰਾਤ ਨੂੰ ਪੀਣੀ, ਉਹਨੂੰ ਦਿਨੇ ਕੀ ਪਤਾ ਲੱਗਣਾ ਕੀ ਬਣਦਾ।
ਹੂੰ
ਸਾਨੂੰ ਤੇ ਉਹਨਾਂ ਨੇ ਇੱਥੇ ਇਹ ਸਮਝਿਆ ਵੀ ਇਹ ਤੇ ਕੀੜੇ ਮਕੌੜੇ ਨੇ।
ਹੂੰ
ਇਹਨਾਂ ਲੋਕਾਂ ਨੇ ਬਾਨਵੇਂ ਬੰਦੇ ਜਿਤਾਏ ਨੇ, ਇਹਨਾਂ ਕੋਈ ਇਹ ਥੋੜਾ ਵੀ ਵਿਚਾਰਿਆਂ ਨੇ ਇਹਨਾਂ ਇਹਨਾਂ ਨੇ ਬਦਲਾਵ ਦੇ ਨਾਂ ਤੇ ਇੰਨਾ ਕੁਝ ਦੇ ਦਿੱਤਾ। ਉਹ ਇਹ ਤਾਂ ਲੋਕ ਇਹ ਮੰਗਦੇ ਨੂੰ ਕਿਸ਼ਤੀ ਦੇ ਦਿਓ, ਆਪਾਂ ਕਿਸ਼ਤੀ 'ਚ ਆਪ ਹੀ ਚੱਲ ਜਾਈਏ, ਕਿਸ਼ਤੀਆਂ ਤੱਕ ਨਹੀਂ ਇਹਨਾਂ ਦਿੱਤੀਆਂ। ਕੁਦਰਤੀ ਆਫਤ ਹੁੰਦੀ ਹੈ ਜਿਹੜੀ ਪਰਮਾਤਮਾ ਵੱਲੋਂ, ਜਿੱਦਾਂ ਹੁਣ ਮਾਨੋ ਇੱਥੇ ਖੜੇ ਆ, ਕੋਈ ਸਾਡੇ ਤੇ ਹਮਲਾ ਕਰਦੇ, ਜਿਹੜਾ ਕੋਈ ਕਰਨ ਹੀ ਆ ਗਿਆ ਇੰਨੇ ਤੁਹਾਨੂੰ ਕੋਈ ਮਾਰ ਜੇਗਾ, ਉਹ ਤੇ ਹੋ ਗਈ ਮਾਰ। ਤੇ ਜਿਹੜਾ ਮਿੱਥ ਕੇ ਕਿਸੇ ਨੂੰ ਮਾਰਨਾ ਉਹ ਤਾਂ ਜ਼ੁਲਮ ਹੈ। ਇਹ ਤਾਂ ਮਿੱਥ ਕੇ ਮਾਰਿਆ। ਫਲੱਡ ਗੇਟ ਇਹਨਾਂ ਨੇ ਜਾਣ ਕੇ ਨਹੀਂ ਖੋਲੇ। ਅੱਛਾ, ਸਭ ਤੋਂ ਮਾੜੀ ਗੱਲ, ਰੇਤ ਤੁਹਾਨੂੰ ਖੁੱਲ੍ਹ ਦਿੰਦੇ, ਜ਼ਿਮੀਂਦਾਰ ਆਪਣੇ ਦਰਿਆਵਾਂ ਚੋਂ ਰੇਤ ਪੱਟਦਾ, ਰੇਤ ਪੱਟਦਾ ਤੇ ਨਾਲੇ ਉਹ ਨੀਵੇਂ ਹੁੰਦੇ, ਜਦੋਂ ਨੀਵੇਂ ਹੋ ਜਾਂਦੇ ਉਹ ਦਰਿਆ ਤੇ ਪਾਣੀ ਚੱਲਦਾ ਰਹਿੰਦਾ, ਉਹ ਤਾਂ ਉਹਦੀ ਲਹਿਰ ਬਣਦੀ। ਸਾਨੂੰ ਰੇਤ ਪੁੱਟਣ ਤੋਂ ਇਹਨਾਂ ਨੇ ਫੜ ਫੜ ਸਾਡੀਆਂ ਟਰਾਲੀਆਂ ਅੰਦਰ ਦੇ ਦਿੱਤੀਆਂ। ਆ ਜਿੰਨੇ ਜ਼ਿਮੀਂਦਾਰ ਸਿਆਣੀ ਉਮਰ ਦੇ ਖੜੇ ਨੇ, ਸਾਡੇ ਤੋਂ ਵੱਡੇ ਨੇ, ਪਹਿਲੋਂ ਜ਼ਿਮੀਂਦਾਰ ਆਪਣਾ ਘਰ ਬਣਾਉਂਦਾ ਸੀ, ਇੱਥੋਂ ਰੇਤ ਪੁੱਟ ਲਿਆਉਂਦਾ ਸੀ ਤੇ ਆਪਣੀ ਆਪਣਾ ਘਰ ਬਣਾ ਲੈਂਦਾ ਸੀ। ਇਹਨਾਂ ਨੇ ਤੁਹਾਨੂੰ ਰੇੜਾ ਰੇਤ ਦਾ ਨਹੀਂ ਕੱਢਣ ਦਿੱਤਾ।
ਉਹ ਤੇ ਵੀ ਕਬਜ਼ਾ ਕਰ ਲਿਆ ਹੁਣ ਆਪਦਾ ਵੀ ਅਸੀਂ ਲੁੱਟਾਂਗੇ। ਉਹ ਤਾਂ
ਉਹ ਲੁੱਟ ਕੇ ਖਾ ਗਏ ਬਾਈ, ਛੱਡਿਆ ਹੀ ਨਹੀਂ ਕੁਝ। ਵੀਹ ਵੀਹ ਪੰਜੀ ਪੰਜੀ ਟਿੱਪਰਾਂ ਇਹਨਾਂ ਕੱਲਿਆਂ ਦੀਆਂ ਚੱਲਣ ਦੀਆਂ, ਜ਼ਿਮੀਂਦਾਰਾਂ ਨੂੰ ਤੇ ਇਹਨਾਂ ਨੇ ਸਮਝਿਆ ਹੀ ਨਹੀਂ ਕੁਝ। ਪਰ ਮੈਂ ਇੱਕ ਗੱਲ ਫੇਰ ਦੱਸ ਦਿੰਦਾ, ਇਹ ਮਾਝੇ ਵਾਲੇ ਨੇ, ਇਹਨਾਂ ਨੂੰ ਤੂੰ ਡੋਬ ਡੋਬ ਮਾਰਿਆ ਨਾ, ਸ਼ਾਮ ਦੰਡ ਦੱਸਿਆ, ਇਹਨਾਂ ਡੁਬਕੀਆਂ ਦੇ ਦੇ ਤੇਰੀ ਸ਼ਰਾਬ ਲਾਉਣੀ ਇਦਾਂ ਕੱਢ ਕੱਢ ਕੇ, ਤੇਰੀ ਲਾਉਂਦੇ ਵੇਖੀ ਪੀਤੀ ਕਿੱਦਾਂ ਲਾਉਣੀ ਇਹਨਾਂ ਨੇ ਤੇਰੀ। ਇਹ ਦੁਖੀ ਬੜੇ ਨੇ ਹੁਣ। ਇਹ ਤਾਂ ਇੱਕੋ ਹੀ ਕਹਿੰਦੇ ਨੇ ਵੀ ਕਿਸੇ ਤਰ੍ਹਾਂ ਉਹ ਮੰਤਰੀ ਨੂੰ ਲਿਆਓ ਜਿਹਨੇ ਕਿਹਾ ਸੀ ਵੀ ਆਪਾਂ ਬੰਨ ਮਾਰੇ ਨੂੰ, ਉਹਨੂੰ ਇੱਥੇ ਲਿਆਓ ਕੋਰੀਡੋਰ ਤੇ, ਜਿੱਥੇ ਬਾਈ ਬਾਈ ਤੇਈ ਤੇਈ ਫੁੱਟ ਪਾਣੀ ਚੜਿਆ, ਉਹਨੂੰ ਲਿਆਓ ਇੱਥੇ ਕਿਸੇ ਤਰ੍ਹਾਂ ਸਾਡੇ ਕੋਲ।
ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ, ਜਿਹੜਾ ਲੋਕ ਆਵਾਜ਼ ਟੀਵੀ ਜਿਹਦੇ ਨਾਲ ਜਿੰਨੇ ਵੀ ਸਿੰਘ ਜੁੜੇ ਨੇ ਦੇਸ਼ ਵਿਦੇਸ਼ ਦੀਆਂ, ਤੁਸੀਂ ਮਾਲਵੇ ਦੀ ਧਰਤੀ ਤੋਂ ਅੱਜ ਦੁੱਖ ਦੀ ਘੜੀ ਦੇ ਵਿੱਚ ਸਾਡੇ ਕੋਲ ਆਏ ਹੋ। ਕਰਨਾ ਕੁਝ ਨਹੀਂ, ਇੰਨਾ ਹੀ ਬੜਾ ਤੁਸੀਂ ਦੁੱਖ ਦੇ ਵਿੱਚ ਸਾਡੇ ਕੋਲ ਪਹੁੰਚ ਗਏ ਹੋ। ਸਾਡੀ ਗੱਲ ਦੁਨੀਆ ਦੇ ਵਿੱਚ ਜਿਹੜਾ ਦੁੱਖ ਹੈ ਉਹਨੂੰ ਦੱਸੋਗੇ। ਧੰਨਵਾਦ ਕਰਦੇ ਭਾਈ ਬਾਈ ਮਨਿੰਦਰ ਵੀਰ ਦਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।